ਇਹਨਾਂ ਦੀ ਭਰਾ ਤੂੰ ਉਹ ਬਣਾ ਮਾਈਕ ਮਾਈਕ ਲਾ।
ਇਹਨਾਂ ਕੋ ਚੂਹੇ ਮਾਰ ਦਵਾਈ, ਮੱਖੀਆਂ, ਹੋਰ ਸਾਰੀਆਂ ਦਵਾਈਆਂ ਇਹਨਾਂ ਕੋ ਮਿਲਦੀਆਂ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੀਆਂ ਗੋਲੀਆਂ?
ਇਹ ਜੀ ਹਰ ਕਮਰੇ 'ਚ ਇੱਕ ਪੈਕਟ ਲਾਇਓ, ਇਹਦੀ ਬਾਸ਼ਨਾ ਨਾਲ ਭੱਜ ਜਾਣਗੇ।
ਅੱਛਾ ਜੀ।
ਦੋ ਮਹੀਨੇ ਚੂਹਾ ਨਹੀਂ ਆਏਗਾ।
ਦੋ ਮਹੀਨੇ ਤੇ ਦੋ ਮਹੀਨੇ ਬਾਅਦ ਫੇਰ ਆਉਣਾ ਪਊ ਤੁਹਾਡੇ ਕੋਲ।
ਆਉਣਾ ਜਾਣਾ ਬਣਿਆ ਹੀ ਹੈ ਜੀ, ਆਉਣਾ ਤੇ ਪਏਗਾ ਨਾ।
ਇਹ ਨਿੱਕੂ ਭਾਈ ਹੱਸੀ ਜਾਂਦੇ ਆ। ਨਹੀਂ, ਇਹ ਚੂਹੇ ਭਜਾਉਣ ਵਾਲੀ ਹੈ ਕਿ ਮਾਰਨ ਵਾਲੀ ਜੇ?
ਦੋਨੇ ਤੁਹਾਨੂੰ ਭਜਾਉਣ ਵਾਲੀ ਦਿੱਤੀ ਜੀ।
ਸਾਨੂੰ ਮਾਰਨ ਵਾਲੀ ਦਿਓ।
ਮਾਰ।
ਉਹ ਭਾਰੇ ਚੁੱਕਣਾ ਕਿੰਨੇ ਮੁੜ ਕੇ ਮਾਰ ਗਿਆ ਤੇ ਹੈਨਾ।
ਹੂੰ।
ਕੋਈ ਗੱਲ ਨੀ, ਉੱਥੇ ਕਰੇਟਾਂ ਬੜੀਆਂ ਆਈਆਂ ਜੀ ਬਾਹਰਲੇ ਮੁਲਕ ਚੋਂ।
ਅਹ
ਹਾਂ,
ਇਹ ਮਾਰਨ ਵਾਲੀ ਕਿੰਨੇ ਕਰਦਾ?
ਬੰਦ ਕਰ ਉਹਨੂੰ, ਕਿੰਨੇ ਲੈਣੇ ਤੂੰ?
ਇਹ ਮੈਂ ਕੱਲੇ ਕੱਲੇ ਕਮਰੇ 'ਚ ਰੱਖੀਏ।
ਨਹੀਂ, ਇਹਨੂੰ ਆਟੇ ਦੀ ਗੋਲੀਆਂ ਬਣਾ ਕੇ ਰੱਖ ਦਿਓ ਜਾਂ ਲਾਲ ਟਮਾਟਰ ਕੱਟ ਕੇ ਪੀਸ ਕਰਕੇ ਉਹਨਾਂ ਉੱਤੇ ਘੋਲ ਦਿਓ,
ਅੱਛਾ ਜੀ।
ਇਹ 'ਚ ਤੇਲ ਨਹੀਂ ਪਾਉਣਾ?
ਖਾ ਕੇ ਮਰ ਜਾਣਗੇ। ਨਹੀਂ, ਤੇਲ ਉਹਨਾਂ ਜੀ ਪਾਉਣਾ ਹੈ ਭਜਾਉਣ ਵਾਲੀ,
ਇਹ 'ਚ ਤੇ ਅੱਛਾ ਜੀ।
ਅੱਛਾ।
ਇਹ ਮਾਰਨ ਵਾਲੀ।
ਅੱਛਾ,
ਕਿੰਨੇ ਕਰਦਾ?
ਨਹੀਂ, ਕਿਹੜੀ ਉਦਾਂ ਸਹੀ ਦੱਸੋ ਤੁਸੀਂ ਕਿਹੜੀ ਲਈ ਹੈ, ਪਤਾ ਕੀ?
ਉਹ ਸਹੀ ਆ।
ਭਜਾਉਣ ਵਾਲੀ ਠੀਕ ਆ।
ਭਜਾਣ ਵਾਲੀ ਠੀਕ, ਉਹ ਦਿਓ ਫਿਰ।
ਹਾਂ, ਸੌ ਦੇ ਲੈ ਲਾ।
ਲਓ ਜੀ ਭਾਜੀ,
ਨਹੀਂ, ਬੜੀ ਵਧੀਆ ਜੀ ਬਾਬਾ ਜੀ, ਇਹ ਬਹੁਤ ਵਧੀਆ ਆ।
ਆਪਣੇ ਵੱਲੋਂ ਜੀ ਵਧੀਆ ਬਣਾਈ ਦੀ ਹੈ ਕਿ ਗਾਹਕ ਦੁਬਾਰਾ ਤਾਂ ਹੀ ਆਏਗਾ ਨਾ।
ਠੀਕ ਹੈ।
ਭਾਜੀ ਚਾਹ ਮੰਗਾਵਾਂ ਥੋੜੀ ਥੋੜੀ?
ਨਹੀਂ ਬਾਬਾ ਜੀ, ਦਰਸ਼ਨ ਹੋ ਗਏ ਤੁਹਾਡੇ।
ਮਿਹਰਬਾਨੀ ਜੀ।
ਦੋ ਮਿੰਟ ਲੱਗਣੇ ਆ।
ਨਹੀਂ ਨਹੀਂ, ਦਰਸ਼ਨ ਹੋ ਗਏ ਤੁਹਾਡੇ। ਆ ਬੰਦ ਕਰ ਦੇ ਤੂੰ ਨਾ ਤੂੰ।
ਲਓ ਜੀ।
ਕਾਇਦੇ।